ਪਿਆਰੇ ਬੱਚਿਓ, ਅੱਜ ਦੇ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਜਾਨਵਰਾਂ ਬਾਰੇ ਤੇ ਜਾਨਵਰਾਂ ਦੇ ਬੱਚਿਆਂ ਬਾਰੇ, ਠੀਕ ਹੈ। ਜਿਵੇਂ ਆਪਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਾਨਵਰ ਹੈ ਜਿਹੜੇ ਉਹ ਜੰਗਲੀ ਜਾਨਵਰ ਵੀ ਹੁੰਦੇ ਆ ਤੇ ਇਸ ਤਰ੍ਹਾਂ ਦੇ ਜਾਨਵਰ ਵੀ ਹੁੰਦੇ ਜਿਹੜੇ ਆਪਾਂ ਘਰੇ ਪਾਲਦੇ ਆ, ਜਿਨ੍ਹਾਂ ਨੂੰ ਡੋਮੈਸਟਿਕ ਐਨੀਮਲ ਵੀ ਕਿਹਾ ਜਾਂਦਾ ਹੈ, ਹਨਾ, ਇੰਗਲਿਸ਼ ਦੇ ਵਿੱਚ। ਸੋ ਜੇ ਆਪਾਂ ਗੱਲ ਕਰੀਏ ਤਾਂ ਜਾਨਵਰਾਂ ਦੇ ਜਿਹੜੇ ਬੱਚੇ ਹੁੰਦੇ ਆ ਨਾ, ਉਹਨਾਂ ਨੂੰ ਵੀ ਕੋਈ ਨਾ ਕੋਈ ਆਪਾਂ ਨਾਂ ਦਿੰਦੇ ਆ, ਹਨਾ। ਜੇ ਉਦਾਹਰਣ ਵਜੋਂ ਆਪਾਂ ਦੇਖੀਏ ਕਿ ਬੱਕਰੀ ਦੇ ਬੱਚਿਆਂ ਨੂੰ ਆਪਾਂ ਮੇਮਣੇ ਕਹਿੰਦੇ ਆ, ਹਨਾ। ਸੋ ਮੁਰਗੀ ਦੇ ਬੱਚਿਆਂ ਨੂੰ ਆਪਾਂ ਚੂਚੇ ਕਹਿੰਦੇ ਆ। ਮੱਝ ਦੇ ਬੱਚਿਆਂ ਨੂੰ ਆਪਾਂ ਜਿਹੜਾ ਤਾਂ ਮੇਲ ਬੱਚਾ ਉਹਨੂੰ ਆਪਾਂ ਕੱਟਾ ਕਹਿ ਦਿੰਦੇ ਆ ਤੇ ਜਿਹੜਾ ਫੀਮੇਲ ਬੱਚਾ ਉਹਨੂੰ ਕੱਟੀ ਕਹਿ ਦਿੰਦੇ ਆ। ਇਸੇ ਤਰ੍ਹਾਂ ਹੀ ਗਾਂ ਦੇ ਬੱਚੇ ਨੂੰ, ਹਨਾ, ਜਿਹੜਾ ਮੇਲ ਬੱਚਾ ਹੈ ਉਹਨੂੰ ਆਪਾਂ ਕਹਿ ਦਿੰਦੇ ਆ ਵੱਛਾ ਤੇ ਜਿਹੜਾ ਫੀਮੇਲ ਬੱਚਾ ਉਹਨੂੰ ਆਪਾਂ ਕਹਿ ਦਿੰਦੇ ਆ ਵੱਛੀ, ਹਨਾ। ਤੇ ਕੁੱਤੇ ਦੇ ਬੱਚਿਆਂ ਨੂੰ ਆਪਾਂ ਕੀ ਕਹਿ ਦਿੰਦੇ ਆ? ਕਤੂਰੇ, ਹਨਾ। ਸੋ ਉਸੇ ਤਰ੍ਹਾਂ ਬਿੱਲੀ ਦੇ ਬੱਚਿਆਂ ਨੂੰ ਆਪਾਂ ਕੀ ਕਹਿੰਦੇ ਆ? ਬਲੂੰਗੜੇ। ਸੋ ਅੱਜ ਦਾ ਜਿਹੜਾ ਪਾਠ ਹੈ ਆਪਣਾ ਉਹ ਹੈਗਾ ਪਾਠ ਚੌਥਾ ਬਲੂੰਗੜੇ, ਜਮਾਤ ਚੌਥੀ ਹੈ ਤੇ ਕਿਤਾਬ ਹੈਗੀ ਮੇਰੇ ਕੋਲ ਇਹ ਸੋਨ ਰਿਸ਼ਮਾ। ਇਸ ਪਾਠ ਦੀ ਆਪਾਂ ਅੱਜ ਵਿਆਖਿਆ ਪੜਾਂਗੇ, ਠੀਕ ਹੈ। ਵਿਆਖਿਆ ਕਰੂੰਗੀ ਮੈਂ ਇਸ ਵੀਡੀਓ ਦੇ ਵਿੱਚ, ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆਏਗਾ। ਚਲੋ ਸ਼ੁਰੂ ਕਰਦੇ ਹਾਂ। ਕਹਿੰਦੇ ਸਾਡੇ ਵਿਹੜੇ ਵਿੱਚ ਦਿੱਤੇ ਬਿੱਲੀ ਨੇ ਬਲੂੰਗੜੇ, ਨਿੱਕੇ ਨਿੱਕੇ ਸੋਹਣੇ ਸੋਹਣੇ ਲਾਡਲੇ ਸ਼ਤੂੰਗੜੇ। ਤਾਂ ਇਹਦੇ ਵਿੱਚ ਕਵੀ ਕੀ ਕਹਿ ਰਿਹਾ ਹੈ? ਇਸ ਕਵਿਤਾ ਦੇ ਵਿੱਚ ਕਵੀ ਨੇ ਕੀ ਦੱਸਣ ਦੀ ਕੋਸ਼ਿਸ਼ ਕੀਤੀ? ਜਾਨਵਰਾਂ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਜਾਨਵਰਾਂ ਪ੍ਰਤੀ ਪਿਆਰ ਦੀ ਭਾਵਨਾ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਦੱਸਿਆ ਆਪਾਂ ਨੂੰ ਕਿ ਜਾਨਵਰਾਂ ਪ੍ਰਤੀ ਜਿਹੜਾ ਪਿਆਰ ਹੈ ਉਹ ਆਪਾਂ ਨੂੰ ਰੱਖਣਾ ਚਾਹੀਦਾ, ਠੀਕ ਹੈ। ਸੋ ਹੁਣ ਜਿਹੜੀਆਂ ਪਹਿਲੀਆਂ ਦੋ ਲਾਈਨਾਂ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਕਿ ਸਾਡੇ ਵਿਹੜੇ ਵਿੱਚ ਦਿੱਤੇ ਬਿੱਲੀ ਨੇ ਬਲੂੰਗੜੇ। ਮਤਲਬ ਜਿਹੜਾ ਸਾਡਾ ਵਿਹੜਾ ਹੁੰਦਾ ਨਾ, ਵਿਹੜਾ ਹੀ ਜ਼ਿਆਦਾਤਰ ਜਿਹੜੇ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ, ਪਿੰਡਾਂ ਦੇ ਵਿੱਚ ਬਹੁਤ ਖੁੱਲ੍ਹੇ ਘਰ ਹੁੰਦੇ ਆ। ਪਹਿਲਾਂ ਕਮਰੇ ਹੁੰਦੇ ਆ, ਫਿਰ ਪੋਲ ਦੇ ਉੱਪਰ ਕਹਿ ਲਓ ਵੀ ਬਰਾਂਡਾ ਪਾਇਆ ਹੁੰਦਾ ਹੈ ਨਾ, ਛੱਤ ਪਾ ਕੇ ਉਹਨੂੰ ਬਰਾਂਡਾ ਕਹਿੰਦੇ ਆ ਆਪਾਂ। ਫਿਰ ਅੱਗੇ ਫਿਰ ਖੁੱਲ੍ਹੀ ਜਗ੍ਹਾ ਛੱਡੀ ਹੁੰਦੀ ਹੈ ਜਿਹਨੂੰ ਆਪਾਂ ਵਿਹੜਾ ਬੋਲਦੇ ਹਾਂ, ਠੀਕ ਹੈ। ਸੋ ਕਹਿੰਦੇ ਬਿੱਲੀ ਨੇ ਵਿਹੜੇ ਦੇ ਵਿੱਚ ਬਲੂੰਗੜੇ ਦਿੱਤੇ ਤੇ ਉਹ ਬੜੇ ਛੋਟੇ ਛੋਟੇ ਨਿੱਕੇ ਨਿੱਕੇ ਸੋਹਣੇ ਸੋਹਣੇ ਤੇ ਲਾਡਲੇ, ਲਾਡਲੇ ਮਤਲਬ ਬਹੁਤ ਪਿਆਰੇ ਲੱਗ ਰਹੇ ਸੀ। ਸ਼ਤੂੰਗੜੇ ਮਤਲਬ ਸ਼ੈਤਾਨੀ ਨਾਲ ਭਰੇ ਹੋਏ, ਠੀਕ ਹੈ, ਸ਼ੈਤਾਨ। ਕਹਿੰਦੇ ਜਾਲੀ ਵਾਲੇ ਬੂਹੇ ਵਿੱਚੋਂ ਇਸ ਤਰ੍ਹਾਂ ਝਾਕਦੇ, ਅੱਖਾਂ ਅੱਖਾਂ ਵਿੱਚ ਜਿਵੇਂ ਹੋਣ ਸਾਨੂੰ ਆਖਦੇ, ਬਾਹਰ ਮਹਿਮਾਨ ਖੜੇ ਠੰਡ ਨਾਲ ਕੂੰਗੜੇ। ਸੋ ਕਹਿੰਦੇ ਵੀ ਜਾਲੀ ਵਾਲਾ ਬੂਹਾ ਨਾ, ਬੂਹਾ ਮਤਲਬ ਦਰਵਾਜ਼ਾ, ਜਾਲੀ ਵਾਲਾ ਨਾ ਇੱਕ ਗੇਟ ਲੱਗਿਆ ਹੁੰਦਾ, ਦਰਵਾਜ਼ਾ ਲੱਗਿਆ ਹੁੰਦਾ। ਉਹ ਆਪਾਂ ਕਿਉਂ ਲਾਇਆ ਹੁੰਦਾ? ਕਿ ਮੱਖੀ ਮੱਛਰ ਅੰਦਰ ਨਾ ਆਵੇ, ਹਨਾ। ਜਾਲੀ ਲੱਗੀ ਹੁੰਦੀ ਹੈ, ਸਭ ਦੇ ਇਹ ਜਾਲੀ ਵਾਲੇ ਗੇਟ ਲੱਗੇ ਹੁੰਦੇ, ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ ਵੀ ਮਤਲਬ ਲੱਗੇ ਹੁੰਦੇ ਆ, ਹਨਾ। ਉਹ ਕਹਿੰਦੇ ਵੀ ਜਾਲੀ ਵਾਲੇ ਗੇਟ ਦੇ ਵਿੱਚੋਂ ਨਾ ਉਹ ਇਸ ਤਰ੍ਹਾਂ ਝਾਕ ਰਹੇ ਆ, ਇਸ ਤਰ੍ਹਾਂ ਵੇਖ ਰਹੇ ਆ ਜਿਵੇਂ ਉਹ ਅੱਖਾਂ ਅੱਖਾਂ ਦੇ ਵਿੱਚ ਕਹਿ ਰਹੇ ਆ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਕਿਸੇ ਨੂੰ ਕੁਝ ਕਹਿਣਾ ਹੋਵੇ ਤਾਂ ਮੂੰਹੋਂ ਬੋਲਣ ਦੀ ਹਿੰਮਤ ਨਹੀਂ ਹੁੰਦੀ ਤੇ ਆਪਣੀਆਂ ਅੱਖਾਂ ਹੀ ਬਿਆਨ ਕਰ ਰਹੀਆਂ ਹੁੰਦੀਆਂ।
ਉਸੇ ਤਰ੍ਹਾਂ ਹੀ ਉਹ ਬਿੱਲੀ ਦੇ ਬਲੂੰਗੜੇ ਆ ਜਿਹੜੇ, ਉਹ ਜਾਲੀ ਦੇ ਬਾਹਰ ਖੜੇ ਆ ਤੇ ਅੱਖਾਂ ਅੱਖਾਂ ਦੇ ਵਿੱਚ ਕੁਝ ਕਹਿ ਰਹੇ ਆ। ਕੀ ਕਹਿ ਰਹੇ ਆ? ਕਿ ਬਾਹਰ ਮਹਿਮਾਨ ਖੜੇ ਠੰਡ ਨਾਲ ਕੁੰਗੜੇ। ਮਹਿਮਾਨ ਮਤਲਬ ਪ੍ਰਾਹੁਣੇ, ਕਿ ਤੁਹਾਡੇ ਪ੍ਰਾਹੁਣੇ ਆਏ ਹੋਏ ਆ ਤੇ ਉਹ ਠੰਡ ਦੇ ਨਾਲ ਕੁੰਗੜੇ ਖੜੇ ਆ। ਜਿਵੇਂ ਹੁਣ ਸਰਦੀ ਦੇ ਵਿੱਚ ਆਪਾਂ ਨੂੰ ਠੰਡ ਲੱਗਦੀ ਹੈ ਤਾਂ ਆਪਾਂ ਨੂੰ ਬਹੁਤ, ਮਤਲਬ ਆਪਾਂ ਕੁੰਗੜਨ ਜੇ ਲੱਗ ਜਾਂਦੇ ਆ, ਹਨਾ, ਕੁੰਗੜੇ ਖੜੇ ਆ ਠੰਡ ਦੇ ਨਾਲ ਬਾਹਰ, ਠੀਕ ਹੈ। ਮਿਆਉ ਮਿਆਉ ਕਹਿ ਕੇ ਬਿੱਲੀ ਰੋਬ ਨਾਲ ਬੋਲਦੀ, ਘਰ ਦੀ ਏ ਸੁਆਣੀਏ ਤੂੰ ਬੂਹਾ ਕਿਉਂ ਨਹੀਂ ਖੋਲਦੀ, ਮੈਂ ਵੀ ਕੁੜੇ ਪਾਲਣੇ ਨੇ ਆਪਣੇ ਪਚੂੰਗੜੇ। ਠੀਕ ਹੈ। ਕਹਿੰਦੇ ਵੀ ਬਿੱਲੀ ਹੈ ਨਾ ਜਿਹੜੀ, ਉਹ ਮਿਆਉ ਮਿਆਉ ਕਰਕੇ ਬੋਲ ਰਹੀ ਹੈ ਰੋਬ ਨਾਲ। ਆਪਾਂ ਨੂੰ ਪਤਾ ਬਿੱਲੀ ਕਿਸ ਤਰ੍ਹਾਂ ਬੋਲਦੀ ਹੈ, ਮਿਆਉ ਮਿਆਉ ਇਸ ਤਰ੍ਹਾਂ ਬੋਲਦੀ ਹੈ। ਸੋ ਰੋਬ ਨਾਲ ਬੋਲ ਰਹੀ ਹੈ। ਰੋਬ ਨਾਲ ਬੋਲਣਾ ਮਤਲਬ ਜਦੋਂ ਆਪਾਂ ਕਿਸੇ ਨੂੰ ਕੋਈ ਆਰਡਰ ਦਿੰਦੇ ਆ ਕਿ ਤੂੰ ਆਹ ਕੰਮ ਕਰ, ਆਪਾਂ ਪੂਰੇ ਰੋਬ ਨਾਲ ਕਹਿੰਦੇ ਆ ਕਿ ਤੈਨੂੰ ਆਹ ਕੰਮ ਕਰਨਾ ਹੀ ਪਊਗਾ। ਤੇ ਦੂਜੇ ਪਾਸੇ ਤਰਲੇ ਮਿੰਨਤਾਂ ਕਰਨਾ ਮਤਲਬ ਆਪਾਂ ਕਿਸੇ ਨੂੰ ਰਿਕੁਐਸਟ ਕਰਨੀ, ਬੇਨਤੀ ਕਰਨੀ ਕਿ ਤੂੰ ਆਹ ਕੰਮ ਕਰ ਦੇ, ਕਿਰਪਾ ਕਰਕੇ ਆਹ ਕੰਮ ਕਰ ਦੇ, ਮਤਲਬ ਕਿਸੇ ਦੀਆਂ ਮਿੰਨਤਾਂ ਕੱਢਣਾ, ਹਨਾ। ਰੋਬ ਤੇ ਤਰਲੇ ਮਿੰਨਤਾਂ ਦੋਨਾਂ ਦੇ ਵਿੱਚ ਸ਼ਬਦਾਂ 'ਚ ਬਹੁਤ ਫਰਕ ਹੈ, ਇੱਕ ਦੂਜੇ ਦੇ ਬਿਲਕੁਲ ਉਲਟ ਨੇ। ਸੋ ਬਿੱਲੀ ਹੈ ਨਾ ਜਿਹੜੀ, ਬਲੂੰਗੜਿਆਂ ਦੀ ਮਾਂ ਹਨਾ ਬਿੱਲੀ, ਸੋ ਉਹ ਬੜੇ ਰੋਬ ਨਾਲ ਬੋਲ ਰਹੀ ਹੈ ਤੇ ਘਰ ਦੀ ਸੁਆਣੀ ਨੂੰ ਕਹਿ ਰਹੀ ਹੈ। ਸੁਆਣੀ ਘਰ ਦੀ ਮਤਲਬ ਘਰ ਦੀ ਔਰਤ ਹਨਾ, ਜਿਵੇਂ ਮੰਮੀ ਹੋ ਗਈ ਜਾਂ ਦਾਦੀ ਮਾਂ ਹੋ ਗਈ, ਘਰ ਦੇ ਵਿੱਚ ਜਿਹੜੀ ਔਰਤ ਹੁੰਦੀ ਹੈ ਮੇਨ ਸੁਆਣੀ ਹਨਾ। ਸੋ ਉਹ ਘਰ ਦੀ ਔਰਤ ਨੂੰ ਕਹਿ ਰਹੀ ਹੈ ਕਿ ਤੂੰ ਦਰਵਾਜ਼ਾ ਕਿਉਂ ਨਹੀਂ ਖੋਲਦੀ, ਵੀ ਮੈਂ ਵੀ ਆਪਣੇ ਜਿਹੜੇ ਬੱਚੇ ਆ ਨਾ, ਪਚੂੰਗੜੇ ਮਤਲਬ ਬੱਚੇ, ਮੈਂ ਵੀ ਆਪਣੇ ਬੱਚੇ ਪਾਲਣੇ ਆ, ਠੀਕ ਹੈ। ਅੱਗੇ ਬੀਬੇ ਜਿਹੇ ਮੁਖ ਦੇਖੋ ਕੰਨ ਕਿੱਦਾਂ ਖੜੇ ਨੇ, ਅੱਖੀਆਂ ਕੇ ਰੱਬ ਨੇ ਬਲੌਰ ਜਿਵੇਂ ਜੜੇ ਨੇ, ਮੋਤੀ ਨੇ ਕੇ ਗੀਟੇ ਕੇ ਨੇ ਤਾਰੇ ਨੇ ਕੇ ਚੁੰਗੜੇ। ਕਹਿੰਦੇ ਉਹਨਾਂ ਦੇ ਜਿਹੜੇ ਬਿੱਲੀ ਦੇ ਬਲੂੰਗੜੇ ਆ ਨਾ, ਉਹਨਾਂ ਦੇ ਬੀਬੇ ਜਿਹੇ ਮੁਖ ਹੈ। ਬੀਬੇ ਮਤਲਬ ਭੋਲੇ ਭਾਲੇ, ਸਾਊ, ਮੁਖ ਮਤਲਬ ਮੂੰਹ, ਠੀਕ ਹੈ। ਉਹਨਾਂ ਦੇ ਮੁਖ ਹੈ ਨਾ ਜਿਹੜੇ ਮੂੰਹ ਆ ਭੋਲੇ ਭਾਲੇ ਆ, ਦੇਖਣ ਨੂੰ ਮਤਲਬ ਭੋਲੇ ਭਾਲੇ ਲੱਗ ਰਹੇ ਆ, ਤੇ ਕੰਨ ਉਹਨਾਂ ਦੇ ਖੜੇ ਆ, ਤੇ ਜਿਹੜੀਆਂ ਉਹਨਾਂ ਦੀਆਂ ਅੱਖੀਆਂ ਨਾ, ਅੱਖਾਂ ਮਤਲਬ ਉਹ ਇਸ ਤਰ੍ਹਾਂ ਜਿਵੇਂ ਬਲੌਰ ਜੜੇ ਹੁੰਦੇ ਆ। ਬਲੌਰ ਮਤਲਬ ਇੱਕ ਪਾਰਦਰਸ਼ੀ ਸ਼ੀਸ਼ਾ ਹੁੰਦਾ ਹੈ, ਟਰਾਂਸਪੇਰੈਂਟ ਸ਼ੀਸ਼ਾ, ਜਿਹਦੇ ਆਰ ਪਾਰ ਦਿਖਦਾ ਹੁੰਦਾ ਹੈ। ਆਪਾਂ ਜੇ ਦੇਖੀਏ ਨਾ ਰਾਤ ਨੂੰ ਕਈ ਵਾਰੀ ਜੇ ਬਿੱਲੀ ਆਪਾਂ ਨੂੰ ਨਜ਼ਰ ਆ ਜੇ ਤਾਂ ਜਿਹੜੀਆਂ ਉਹਦੀਆਂ ਅੱਖਾਂ ਨਾ ਉਹ ਬਹੁਤ ਚਮਕ ਰਹੀਆਂ ਹੁੰਦੀਆਂ, ਤਾਂ ਆਪਾਂ ਨੂੰ ਡਰ ਜਿਹਾ ਲੱਗਦਾ ਨਾ ਦੇਖ ਕੇ ਵੀ ਇੰਨੀਆਂ ਉਹਦੀਆਂ ਅੱਖਾਂ ਸ਼ਾਈਨ ਕਰ ਰਹੀਆਂ ਹੁੰਦੀਆਂ, ਚਮਕ ਰਹੀਆਂ ਹੁੰਦੀਆਂ, ਇੱਕ ਪਾਰਦਰਸ਼ੀ ਸ਼ੀਸ਼ੇ ਦੀ ਤਰ੍ਹਾਂ। ਸੋ ਕਹਿੰਦੇ ਕਿ ਜਿਹੜੀਆਂ ਉਹਨਾਂ ਦੀਆਂ ਅੱਖਾਂ ਨਾ ਉਹ ਇਸ ਤਰ੍ਹਾਂ ਲੱਗਦੀਆਂ ਜਿਵੇਂ ਰੱਬ ਨੇ ਕੋਈ ਬਲੌਰ ਜੜਤੇ ਹੋਣ ਅੱਖਾਂ 'ਚ, ਮਤਲਬ ਪਾਰਦਰਸ਼ੀ ਸ਼ੀਸ਼ਾ ਫਿੱਟ ਕਰਤਾ ਹੋਵੇ। ਤੇ ਅੱਗੇ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਪਤਾ ਨਹੀਂ ਮੋਤੀ ਹੈ, ਮੋਤੀ ਮਤਲਬ ਪਤਾ ਹੀ ਆਪਾਂ ਨੂੰ ਮੋਤੀ ਹੈ ਨਾ, ਜਿਹੜੇ ਜਿਹਨੂੰ ਆਪਾਂ ਬੀਡਸ ਬੋਲਦੇ ਆ, ਮੋਤੀ, ਵੀ ਉਹ ਮੋਤੀ ਹੈ ਜਾਂ ਗੀਟੇ। ਗੀਟੇ ਨਾ ਇੱਕ ਖੇਡ ਹੈਗੀ, ਪਿੰਡਾਂ ਦੇ ਵਿੱਚ ਜ਼ਿਆਦਾਤਰ ਕੁੜੀਆਂ ਪਹਿਲਾਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਖੇਡਦੀਆਂ ਸੀਗੀਆਂ। ਪੱਥਰ ਜਿਹੜਾ ਹੁੰਦਾ ਨਾ, ਉਹਨੂੰ ਘੜ ਕੇ ਗੋਲ ਗੋਲ ਸ਼ੇਪ ਦਿੱਤੀ ਜਾਂਦੀ ਹੈ ਐਡੀ ਕੁ, ਠੀਕ ਹੈ, ਐਡੀ ਕੁ ਗੋਲ ਸ਼ੇਪ ਦਿੱਤੀ ਜਾਂਦੀ ਹੈ ਐਡੀ ਘੜ ਕੇ, ਠੀਕ ਹੈ। ਤੇ ਫਿਰ ਉਹਦੇ ਨਾਲ ਕੁੜੀਆਂ ਖੇਡਦੀਆਂ ਸੀ ਪਹਿਲਾਂ। ਅੱਜ ਕੱਲ੍ਹ ਤਾਂ ਦੇਖੋ ਕੋਈ ਵੀ ਨਹੀਂ ਖੇਡਦਾ ਇਹਦੇ ਨਾਲ। ਅੱਜ ਕੱਲ੍ਹ ਤਾਂ ਆਪਾਂ ਜਿਹੜੀਆਂ ਖੇਡਾਂ ਹੈਗੀਆਂ ਉਹ ਮੋਬਾਈਲਾਂ 'ਤੇ ਹੀ ਖੇਡਦੇ ਹਾਂ, ਠੀਕ ਹੈ। ਤੇ ਇਸ ਤਰ੍ਹਾਂ ਇਹਦੇ ਨਾਲ ਖੇਡਿਆ ਜਾਂਦਾ ਸੀ, ਤਾਂ ਬੜੇ ਸ਼ਾਈਨ ਕਰਦੇ ਹੁੰਦੇ, ਬੜੇ ਸੋਹਣੇ ਲੱਗਦੇ ਸੀ ਉਹ ਗੀਟੇ, ਠੀਕ ਹੈ। ਵੀ ਗੀਟੇ ਆ ਉਹਨਾਂ ਦੀਆਂ ਅੱਖਾਂ ਕਿ ਤਾਰੇ ਆ, ਜਿਵੇਂ ਤਾਰੇ ਅਸਮਾਨ ਦੇ ਵਿੱਚ ਚਮਕ ਰਹੇ ਹੁੰਦੇ ਆ, ਕਿ ਚੂੰਗੜੇ ਆ। ਚੂੰਗੜੇ ਮਤਲਬ ਦੀਵੇ, ਜਿਵੇਂ ਦੀਵਾ ਨਾ ਇੱਕ ਰੋਸ਼ਨੀ ਕਰਦਾ ਆਪ ਬਲ ਕੇ, ਉਸੇ ਤਰ੍ਹਾਂ ਉਹਨਾਂ ਦੀਆਂ ਅੱਖਾਂ ਰੋਸ਼ਨੀ ਮਤਲਬ ਚਮਕ ਹੁੰਦੀ ਹੈ ਉਹਨਾਂ ਦੀਆਂ ਅੱਖਾਂ 'ਚ। ਸੋ ਇਹ ਕਹਿ ਰਿਹਾ ਕਿ ਉਹਨਾਂ ਦੀਆਂ ਅੱਖਾਂ ਕੀ ਹੈ, ਮੋਤੀ ਹੈ, ਗੀਟੇ ਹੈ, ਤਾਰੇ ਹੈ ਕਿ ਚੂੰਗੜੇ ਹੈ। ਚੂੰਗੜੇ ਮਤਲਬ ਦੀਵੇ। ਰੱਖ ਆਈ ਮੰਮੀ ਰੋਟੀ ਦੁੱਧ ਵਿੱਚ ਭੋਰ ਕੇ, ਕਰ ਗਏ ਚਟਮ ਸਾਰਾ ਮੂੰਹ ਜੋੜ ਜੋੜ ਕੇ। ਬਿੱਲੀ ਕਹਿੰਦੀ ਜਿਉਂਦੇ ਰਹਿਣ ਤੇਰੇ ਨੀ ਬਚੂੰਗੜੇ। ਸੋ ਕਹਿੰਦੇ ਮੰਮੀ ਨੂੰ ਫਿਰ ਤਰਸ ਆਇਆ ਬਿੱਲੀ ਦੇ ਬਲੂੰਗੜਿਆਂ ਤੇ, ਹਨਾ, ਹੁਣ ਦੇਖੋ ਖਾਣ ਨੂੰ ਤਾਂ ਦੇਣਾ ਹੀ ਸੀਗਾ। ਤਾਂ ਬਿੱਲੀ ਦੇ ਬਲੂੰਗੜਿਆਂ ਨੂੰ ਉਹਨਾਂ ਨੇ ਕੀ ਕਰਿਆ, ਮੰਮੀ ਨੇ ਕੀ ਕਰਿਆ, ਰੋਟੀ ਹੈ ਨਾ ਜਿਹੜੀ ਉਹ ਦੁੱਧ ਦੇ ਵਿੱਚ ਜਿਵੇਂ ਚੂਰੀ ਕੁੱਟਦੇ ਆ ਭੋਰ ਕੇ ਉਹ ਰੱਖਿਆ ਹੀ, ਤਾਂ ਜਿਹੜੇ ਬਿੱਲੀ ਦੇ ਬੱਚੇ ਸੀਗੇ ਉਹ ਮੂੰਹ ਜੋੜ ਜੋੜ ਕੇ ਸਾਰਾ ਚਟਮ ਕਰ ਗਏ। ਚਟਮ ਮਤਲਬ ਖਤਮ ਕਰ ਗਏ। ਤੇ ਫਿਰ ਬਿੱਲੀ ਉਹਨਾਂ ਨੂੰ ਅਸੀਸ ਦਿੰਦੀ ਹੈ। ਕਿਹਨੂੰ ਅਸੀਸ ਦਿੰਦੀ ਹੈ? ਮੰਮੀ ਨੂੰ, ਕਿ ਜਿਉਂਦੇ ਰਹਿਣ ਤੇਰੇ ਨੀ ਬਚੂੰਗੜੇ। ਬਿੱਲੀ ਹੈ ਨਾ ਮੰਮੀ ਨੂੰ ਅਸੀਸ ਦਿੰਦੀ ਹੈ, ਅਸ਼ੀਰਵਾਦ ਦਿੰਦੀ ਹੈ ਕਿ ਤੇਰੇ ਬੱਚੇ ਜਿਉਂਦੇ ਰਹਿਣ, ਕਿ ਮਤਲਬ ਤੂੰ ਮੇਰੇ ਬੱਚਿਆਂ ਨੂੰ ਦੁੱਧ ਦੇ ਵਿੱਚ ਰੋਟੀ ਪਾ ਕੇ ਰੱਖੀ, ਕਿ ਉਹਨਾਂ ਦਾ ਢਿੱਡ ਭਰਿਆ। ਠੀਕ ਹੈ, ਜਿਵੇਂ ਆਪਾਂ ਵੱਡਿਆਂ ਦੇ ਕਈ ਵਾਰੀ ਵੱਡਿਆਂ ਦੀ ਆਪਾਂ ਸੇਵਾ ਕਰੀਏ ਹਨਾ, ਪੈਰੀਂ ਹੱਥ ਲੱਗ ਗਏ, ਤਾਂ ਉਹ ਆਪਾਂ ਨੂੰ ਨਾ ਬਲੈਸਿੰਗਸ ਦਿੰਦੇ ਆ, ਆਸ਼ੀਰਵਾਦ ਦਿੰਦੇ ਆ ਕਿ ਜਿਉਂਦੀ ਰਹਿ, ਜਿਉਂਦਾ ਰਹਿ, ਰੱਬ ਤੈਨੂੰ ਬਹੁਤ ਸਾਰੀ ਪੜ੍ਹਾਈ ਦੇਵੇ, ਹਨਾ। ਸੋ ਇਹ ਇਹ ਹੁੰਦਾ ਆਸ਼ੀਰਵਾਦ। ਸੋ ਇਸੇ ਤਰ੍ਹਾਂ ਬਿੱਲੀ ਨੇ ਮੰਮੀ ਨੂੰ ਵੀ ਆਸ਼ੀਰਵਾਦ ਦਿੱਤਾ ਦਿੱਤਾ ਇੱਕ ਤਰ੍ਹਾਂ ਨਾਲ ਕਿ ਜਿਉਂਦੇ ਰਹਿਣ ਤੇਰੇ ਨੀ ਬਚੂੰਗੜੇ, ਮਤਲਬ ਤੇਰੇ ਵੀ ਬੱਚੇ ਜਿਉਂਦੇ ਰਹਿਣ। ਬੁੱਲਾਂ ਉੱਤੇ ਜੀਭ ਫੇਰ ਹੋ ਗਏ ਨੇ ਸੁਰਖਰੂ, ਅੱਖਾਂ ਅੱਖਾਂ ਨਾਲ ਸਾਨੂੰ ਆਖਦੇ ਨੇ thank you. ਕਹਿੰਦੇ ਜਦੋਂ ਦੇਖੋ ਆਪਾਂ ਕੁਝ ਨਾ ਕੁਝ ਖਾਂਦੇ ਆ ਤਾਂ ਬੁੱਲਾਂ ਦੇ ਉੱਤੇ ਲੱਗ ਜਾਂਦਾ, ਤਾਂ ਫਿਰ ਆਪਾਂ ਜੀਭ ਫੇਰ ਕੇ ਉਹਨੂੰ ਸਾਫ਼ ਕਰਦੇ ਹਾਂ, ਠੀਕ ਹੈ। ਸੋ ਉਸੇ ਤਰ੍ਹਾਂ ਹੀ ਬਿੱਲੀ ਦੇ ਬੱਚਿਆਂ ਨੇ ਜਿਹੜੀ ਦੁੱਧ 'ਚ ਰੋਟੀ ਭੋਰੀ ਸੀ ਉਹ ਖਾਧੀ, ਖਤਮ ਕੀਤੀ, ਫਿਰ ਉਹਨਾਂ ਨੇ ਆਪਣੇ ਬੁੱਲਾਂ ਤੇ ਜੀਭ ਫੇਰੀ, ਜੀਭ ਫੇਰ ਕੇ ਉਹ ਸੁਰਖਰੂ ਹੋ ਗਏ, ਮਤਲਬ ਵਿਹਲੇ ਹੋ ਗਏ।
ਵਿਹਲੇ ਹੋ ਗਏ ਤੇ ਫਿਰ ਉਹਨਾਂ ਨੇ ਅੱਖਾਂ ਅੱਖਾਂ ਦੇ ਨਾਲ ਮੰਮੀ ਨੂੰ thank you ਬੋਲਿਆ, ਮਤਲਬ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਸਾਨੂੰ ਖਾਣ ਨੂੰ ਦੁੱਧ ਦੇ ਵਿੱਚ ਰੋਟੀ ਪਾ ਕੇ ਦਿੱਤੀ। ਦੂਜੇ ਡੰਗ ਦਾ ਵੀ ਪ੍ਰਬੰਧ ਰੱਖੀ ਤੂੰ ਕੁੜੇ, ਨਿੱਕੇ ਨਿੱਕੇ ਸੋਹਣੇ ਸੋਹਣੇ ਲਾਡਲੇ ਬਲੂੰਗੜੇ। ਤਾਂ ਹੁਣ ਅੱਗੇ ਬਿੱਲੀ ਫਿਰ ਕਹਿੰਦੀ ਹੈ ਕਿ ਦੂਜੇ ਡੰਗ ਦਾ ਵੀ ਪ੍ਰਬੰਧ ਕਰਕੇ ਰੱਖੀ, ਮੰਮੀ ਨੂੰ ਕਹਿੰਦੀ ਹੈ। ਡੰਗ ਮਤਲਬ ਵੇਲਾ, ਸਮਾਂ, ਹਨਾ। ਇੱਕ ਤਾਂ ਸਵੇਰ ਦਾ ਸਮਾਂ ਹੁੰਦਾ ਜਦੋਂ ਆਪਾਂ ਨਾਸ਼ਤਾ ਬਣਾਉਂਦੇ ਆ, ਹਨਾ, ਨਾਸ਼ਤਾ ਕਰਦੇ ਆ ਆਪਾਂ। ਫਿਰ ਇੱਕ ਦੁਪਹਿਰ ਦਾ ਸਮਾਂ ਹੁੰਦਾ ਜਦੋਂ ਦੁਪਹਿਰ ਦੀ ਰੋਟੀ ਖਾਂਦੇ ਆ, ਦੂਜਾ ਡੰਗ। ਫਿਰ ਤੀਜਾ ਡੰਗ ਹੁੰਦਾ ਰਾਤ ਦਾ, ਹਨਾ। ਤਾਂ ਪਹਿਲਾ ਡੰਗ ਤਾਂ ਹੁਣ ਦੇਖੋ ਬਿੱਲੀ ਦੇ ਬਲੂੰਗੜੇ ਨੇ ਆਪਦਾ ਢਿੱਡ ਭਰ ਲਿਆ, ਤਾਂ ਬਿੱਲੀ ਫਿਰ ਜਾਂਦੀ ਜਾਂਦੀ ਕਹਿ ਜਾਂਦੀ ਕਿ ਦੂਜੇ ਡੰਗ ਦਾ ਵੀ ਪ੍ਰਬੰਧ ਕਰਕੇ ਰੱਖੀ। ਠੀਕ ਹੈ, ਡੰਗ ਮਤਲਬ ਵੇਲਾ ਜਾਂ ਸਮਾਂ। ਸੋ ਨਿੱਕੇ ਨਿੱਕੇ ਸੋਹਣੇ ਸੋਹਣੇ ਲਾਡਲੇ ਬਲੂੰਗੜੇ। ਸੋ ਕਹਿੰਦੇ ਵੀ ਮੇਰੇ ਛੋਟੇ ਛੋਟੇ ਸੋਹਣੇ ਸੋਹਣੇ ਬੜੇ ਪਿਆਰੇ ਬਲੂੰਗੜੇ ਐ, ਮੇਰੇ ਬੱਚੇ ਐ, ਤੇ ਇਹਨਾਂ ਵਾਸਤੇ ਦੂਜੇ ਡੰਗ ਦਾ ਵੀ ਪ੍ਰਬੰਧ ਕਰਕੇ ਤੂੰ ਰੱਖੀ। ਠੀਕ ਹੈ, ਇਹ ਸੀ ਪਾਠ ਦੀ ਵਿਆਖਿਆ। ਪਾਠ ਦੇ ਵਿੱਚ ਬਹੁਤ ਸਾਰੇ ਸ਼ਬਦ ਜਿਹੜੇ ਹੈਗੇ ਆ ਆਏ ਆ ਜਿਨ੍ਹਾਂ ਦਾ ਅਰਥ ਹੈ, ਜਿਵੇਂ ਬਲੂੰਗੜੇ, ਬਲੂੰਗੜੇ ਨੂੰ ਆਪਾਂ ਕਹਿੰਦੇ ਬਿੱਲੀ ਦੇ ਬੱਚੇ, ਠੀਕ ਹੈ। ਲਾਡਲੇ ਮਤਲਬ ਪਿਆਰੇ, ਮਹਿਮਾਨ ਮਤਲਬ ਪ੍ਰਾਹੁਣੇ, ਸੁਆਣੀ ਹੁੰਦਾ ਘਰ ਦੀ ਔਰਤ, ਠੀਕ ਹੈ। ਅੱਗੇ ਹੈਗਾ ਮੁਖ, ਮੁਖ ਮਤਲਬ ਚਿਹਰਾ, ਮੂੰਹ ਵੀ ਕਹਿ ਸਕਦੇ ਹਾਂ। ਬਲੌਰ, ਬਲੌਰ ਹੁੰਦਾ ਪਾਰਦਰਸ਼ੀ ਸ਼ੀਸ਼ਾ, ਚੁੰਗੜੇ ਮਤਲਬ ਦੀਵੇ, ਚਟਮ ਖਤਮ, ਸੁਰਖਰੂ ਵਿਹਲੇ, ਡੰਗ ਵੇਲਾ। ਤੇ ਜਿਹੜਾ ਇਹਦਾ ਪਿਛਲਾ ਅਭਿਆਸ ਕਾਰਜ ਹੈ ਉਹ ਆਪਾਂ ਭਾਗ ਨੰਬਰ ਦੋ ਦੇ ਵਿੱਚ ਕਰਾਂਗੇ। ਉਹਦੀ ਵੀਡੀਓ ਵੀ ਜਿਹੜੀ ਹੈਗੀ ਹੈ ਮੈਂ ਅੱਜ ਹੀ ਅਪਲੋਡ ਕਰ ਦੂੰਗੀ, ਤਾਂ ਤੁਸੀਂ ਇਹਦੇ ਤੋਂ ਬਹੁਤ ਸਾਰੀ ਮਦਦ ਲੈ ਸਕਦੇ ਹੋ। ਕਿਸੇ ਨੂੰ ਪਾਠ ਨਹੀਂ ਸਮਝ ਆਉਂਦਾ ਕਈ ਵਾਰੀ, ਹਨਾ, ਤਾਂ ਤੁਸੀਂ ਇਹ ਵਿਆਖਿਆ ਮੇਰੀ ਸੁਣ ਸਕਦੇ ਹੋ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਇਹ ਪਾਠ ਸਮਝ ਆਊਗਾ। ਧੰਨਵਾਦ।